Fujitsu Ltd., ਫਿਊਜੀ ਦੀਆਂ ਫਿਲਮਾਂ ਕੈਮਰੇ ਵਾਲੀਆਂ ਹੁੰਦੀਆਂ ਸੀ ਜਦੋਂ ਫਿਊਜੀ ਦੀਆਂ, ਤੇ ਇਹ ਉਹਨਾਂ ਦੀ ਹੋਈ ਕੰਪਨੀ ਹੈ। ਤੇ ਮਿਸਟਰ ਜੂਨਗੋ ਓਕਾਏ, ਇਹ head of technology business management unit ਦੇ ਸੀਗੇ, ਤੇ ਇਹ A I ਚ, I T ਚ ਤੇ smart solution of governance and industry ਦੇ ਵਿੱਚ। ਇਹ ਇਹ ਮੋਹਾਲੀ ਦੇ ਵਿੱਚ ਅਪਕਮਿੰਗ I T ਤੇ E S D M ecosystem ਵਾਸਤੇ ਨ- ਆਪਣਾ ਜਿਹੜਾ ਪ੍ਰੋਜੈਕਟ ਲੈ ਕੇ ਆ ਰਹੇ ਨੇ ਮੋਹਾਲੀ ਦੇ ਵਿੱਚ। ਤੇ ਇਹਨਾਂ ਨੇ ਅਹ, ਉੱਥੇ ਸਮਿਟ ਤੇ ਵੀ ਇਹਨਾਂ ਨੇ ਵੀ ਆਪਣਾ ਡਿਸਪਲੇ ਮੰਗਿਆ ਕਿ ਸਾਨੂੰ ਜਗ੍ਹਾ ਉੱਥੇ ਪ੍ਰੋਵਾਈਡ ਕਰਾ ਦਿਓ, ਅਸੀਂ ਆਪਣਾ ਦੱਸਣਾ ਸਾਰਾ, ਆਪਣਾ ਪ੍ਰੈਜੈਂਟੇਸ਼ਨ ਲੈ ਕੇ ਆਉਣਗੇ। ਪਹਿਲੇ ਦਿਨ ਮੀਟਿੰਗ ਕੀਤੀ ਹੈ, ਹਜੇ ਇੱਕ ਦਿਨ ਹੋਇਆ ਹੈ। ਤੁਸੀਂ ਹੁਣ ਮੇਰੇ ਨਾਲ ਦਸ ਦਿਨ ਰਹੋਗੇ। ਸੋ J B I C, ਆਈਸਨ industry, Yamaha, Honda, ਜਾਇਕਾ south Asia department ਦੇ ਡਾਇਰੈਕਟਰ ਜਨਰਲ, ਟੋਰੀ ਇੰਡਸਟਰੀਜ਼ ਤੇ ਮੇਟੀ ਤੇ Fujitsu, ਇਹਨਾਂ ਦੇ ਨੁਮਾਇੰਦਿਆਂ ਨਾਲ ਅਸੀਂ ਮੁਲਾਕਾਤ ਕੀਤੀ ਹੈ।